ਆਪਣੇ ਭਰਤੀ ਹੋਏ ਸੀ ਨਾ, ਉਹ ਬਾਰਾਂ ਕੁ ਸਵਾ ਤੇਰਾਂ ਤਰੀਕ ਦੀ ਇਹ ਘਟਨਾ ਹੈ। ਉਹਨਾਂ ਨੇ ਮਤਲਬ
ਤੇ ਤੁਸੀਂ ਤੁਸੀਂ ਅੱਜ ਕਿਉਂ ਆਏ, ਉਦੋਂ ਕਿਉਂ ਨਹੀਂ ਆਏ?
ਪੰਚਾਇਤ ਵੱਲੋਂ ਸਮਝਾਇਆ ਗਿਆ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਉਹ ਨਹੀਂ ਨਹੀਂ ਇੱਥੋਂ ਹੀ ਨਹੀਂ ਜੀ।
ਤੇ ਹੁਣ ਪੰਚਾਇਤ ਨੇ ਕਿਹਾ ਵੀ ਅੱਜ ਇੱਥੇ ਆ ਜਾਓ। ਹਾਂਜੀ।
ਪੰਚਾਇਤ ਵੱਲੋਂ ਇਹ ਆਇਆ ਸੀ ਵੀ ਚਲੋ ਪਿੰਡ ਨਗਰ ਦੀ ਬਦਨਾਮੀ ਹੁੰਦੀ ਪਈ।
ਸਰਦਾਰ ਜੀ, ਮੇਰੀ ਗੱਲ ਸੁਣੋ, ਪਹਿਲਾਂ ਉਹਨਾਂ ਨੂੰ ਸਹੀ ਹੋ ਲੈਣ ਦਿਓ, ਫਿਰ ਤੁਸੀਂ ਵੀ ਐਪਲੀਕੇਸ਼ਨ ਲੈ ਆਇਓ। ਸਿੱਖ ਹੋ, ਸਿੱਖ ਨਾਲ ਖੜ੍ਹੋ। ਉਹ ਮਾਈ ਦੀ ਬਾਂਹ ਟੁੱਟੀ ਵੇਖੀ ਤੁਸੀਂ? ਤੁਹਾਡੀ ਮਾਂ ਹੈਗੀ ਆ? ਫਿਰ ਉਹ ਨਹੀਂ ਮਾਂ? ਆਓ, ਤੁਹਾਡਾ ਫੈਸਲਾ ਉਹ ਪਰ ਹੈ ਨਾ। ਉਦਣ ਦੇ ਕਿਉਂ ਨਹੀਂ ਤੁਸੀਂ ਆਏ? ਮਹਾਰਾਜ ਨੇ ਸਾਨੂੰ ਸਿੱਖ ਬਣਾਇਆ, ਸਿੱਖ ਨਾਲ ਸਿੱਖ ਨਾਲ ਕਿ ਅਸੀਂ ਤੇ ਹਰ ਇੱਕ ਨੇ ਖੜਨਾ ਵਾ। ਮਜਲੂਮਾਂ ਦੀ ਰਾਖੀ ਕਰਨਾ ਸਾਨੂੰ ਗੁਰੂ ਨੇ ਸਿਖਾਇਆ। ਜੇ ਤੁਹਾਡੀ ਕੋਈ ਗੱਲ, ਉਦਣ ਦੇ ਕਿਉਂ ਨਹੀਂ ਆਏ, ਅੱਜ ਕਿਉਂ ਆਏ ਹੋ?
ਨਹੀਂ, ਮੈਂ ਤੇ ਐਪਲੀਕੇਸ਼ਨ ਇਹਨਾਂ ਭਾਜੀ
ਉਹ ਸਰਦਾਰ ਜੀ, ਇਦਾਂ ਨਹੀਂ, ਮੈਂ ਸਾਰੀ ਗੱਲ ਸਮਝਦਾ।
ਦਰਖਾਸਤ ਦਿੱਤੀ ਹੋਈ।
ਤੁਸੀਂ ਉੱਥੇ ਆਓ ਸਕੱਤਰੇ, ਜੇ ਜੇ ਤੇ ਤੁਹਾਡਾ ਕੋਈ ਧਾਰਮਿਕ ਭਾਵਨਾਵਾਂ ਦਾ ਮਸਲਾ ਤੇ ਕਰਾਂਗੇ ਕਾਰਵਾਈ, ਨਹੀਂ ਤੇ ਪੁਲਿਸ ਨੂੰ ਦਿਓ।
ਪੁਲਿਸ ਪੁਲਿਸ ਨੂੰ ਰੱਖੀ।
ਸਾਡਾ ਮਸਲਾ ਨਹੀਂ ਨਾ। ਗ੍ਰੰਥੀ ਸਿੰਘ ਗੁਰਦੁਆਰੇ ਦਾ ਵਾ, ਉਹ ਗੁਰਦੁਆਰੇ ਦੀ ਡਿਊਟੀ ਨਿਭਾ ਰਿਹਾ ਸੀ, ਇਹਨਾਂ ਨੇ ਬੇਕਿਰਕੀ ਕੀਤੀ ਆ। ਉੱਥੇ ਸੋ ਮੋਟੋ ਲੈਣਾ ਸਾਡਾ ਫਰਜ਼ ਆ। ਤੁਹਾਡੀ ਕੋਈ ਨਿੱਜੀ ਲੜਾਈ ਆ ਤੇ ਪੁਲਿਸ ਨੂੰ ਦੱਸੋ, ਪਰ ਅੱਜ ਆਣ ਕੇ ਮਿਲਣਾ ਤੁਸੀਂ, ਕਿਹਨੇ ਭੇਜਿਆ ਤੁਹਾਨੂੰ ਇੱਥੇ? ਕਿਹਨੇ ਭੇਜਿਆ?
ਉਹ ਤੇ ਮੈਂ ਆਪਣੇ ਵੱਲੋਂ ਆਇਆ
ਤੁਹਾਨੂੰ ਕਿੱਦਾਂ ਪਤਾ ਮੈਂ ਇੱਥੇ ਆਇਆ? ਮਹਾਰਾਜ, ਮੈਂ ਸਾਰੀ ਗੱਲ ਸਮਝਦਾ।
ਆਪਣੇ ਭਰਤੀ ਹੋਏ ਸੀ ਨਾ, ਉਹ ਬਾਰਾਂ ਕੁ ਸਵਾ ਤੇਰਾਂ ਤਰੀਕ ਦੀ ਇਹ ਘਟਨਾ ਹੈ। ਉਹਨਾਂ ਨੇ ਮਤਲਬ
ਤੇ ਤੁਸੀਂ ਤੁਸੀਂ ਅੱਜ ਕਿਉਂ ਆਏ, ਉਦੋਂ ਕਿਉਂ ਨਹੀਂ ਆਏ?
ਪੰਚਾਇਤ ਵੱਲੋਂ ਸਮਝਾਇਆ ਗਿਆ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਉਹ ਨਹੀਂ ਨਹੀਂ ਇੱਥੋਂ ਹੀ ਨਹੀਂ ਜੀ।
ਤੇ ਹੁਣ ਪੰਚਾਇਤ ਨੇ ਕਿਹਾ ਵੀ ਅੱਜ ਇੱਥੇ ਆ ਜਾਓ। ਹਾਂਜੀ।
ਪੰਚਾਇਤ ਵੱਲੋਂ ਇਹ ਆਇਆ ਸੀ ਵੀ ਚਲੋ ਪਿੰਡ ਨਗਰ ਦੀ ਬਦਨਾਮੀ ਹੁੰਦੀ ਪਈ।
ਸਰਦਾਰ ਜੀ, ਮੇਰੀ ਗੱਲ ਸੁਣੋ, ਪਹਿਲਾਂ ਉਹਨਾਂ ਨੂੰ ਸਹੀ ਹੋ ਲੈਣ ਦਿਓ, ਫਿਰ ਤੁਸੀਂ ਵੀ ਐਪਲੀਕੇਸ਼ਨ ਲੈ ਆਇਓ। ਸਿੱਖ ਹੋ, ਸਿੱਖ ਨਾਲ ਖੜ੍ਹੋ। ਉਹ ਮਾਈ ਦੀ ਬਾਂਹ ਟੁੱਟੀ ਵੇਖੀ ਤੁਸੀਂ? ਤੁਹਾਡੀ ਮਾਂ ਹੈਗੀ ਆ? ਫਿਰ ਉਹ ਨਹੀਂ ਮਾਂ? ਆਓ, ਤੁਹਾਡਾ ਫੈਸਲਾ ਉਹ ਪਰ ਹੈ ਨਾ। ਉਦਣ ਦੇ ਕਿਉਂ ਨਹੀਂ ਤੁਸੀਂ ਆਏ? ਮਹਾਰਾਜ ਨੇ ਸਾਨੂੰ ਸਿੱਖ ਬਣਾਇਆ, ਸਿੱਖ ਨਾਲ ਸਿੱਖ ਨਾਲ ਕਿ ਅਸੀਂ ਤੇ ਹਰ ਇੱਕ ਨੇ ਖੜਨਾ ਵਾ। ਮਜਲੂਮਾਂ ਦੀ ਰਾਖੀ ਕਰਨਾ ਸਾਨੂੰ ਗੁਰੂ ਨੇ ਸਿਖਾਇਆ। ਜੇ ਤੁਹਾਡੀ ਕੋਈ ਗੱਲ, ਉਦਣ ਦੇ ਕਿਉਂ ਨਹੀਂ ਆਏ, ਅੱਜ ਕਿਉਂ ਆਏ ਹੋ?
ਨਹੀਂ, ਮੈਂ ਤੇ ਐਪਲੀਕੇਸ਼ਨ ਇਹਨਾਂ ਭਾਜੀ
ਉਹ ਸਰਦਾਰ ਜੀ, ਇਦਾਂ ਨਹੀਂ, ਮੈਂ ਸਾਰੀ ਗੱਲ ਸਮਝਦਾ।
ਦਰਖਾਸਤ ਦਿੱਤੀ ਹੋਈ।
ਤੁਸੀਂ ਉੱਥੇ ਆਓ ਸਕੱਤਰੇ, ਜੇ ਜੇ ਤੇ ਤੁਹਾਡਾ ਕੋਈ ਧਾਰਮਿਕ ਭਾਵਨਾਵਾਂ ਦਾ ਮਸਲਾ ਤੇ ਕਰਾਂਗੇ ਕਾਰਵਾਈ, ਨਹੀਂ ਤੇ ਪੁਲਿਸ ਨੂੰ ਦਿਓ।
ਪੁਲਿਸ ਪੁਲਿਸ ਨੂੰ ਰੱਖੀ।
ਸਾਡਾ ਮਸਲਾ ਨਹੀਂ ਨਾ। ਗ੍ਰੰਥੀ ਸਿੰਘ ਗੁਰਦੁਆਰੇ ਦਾ ਵਾ, ਉਹ ਗੁਰਦੁਆਰੇ ਦੀ ਡਿਊਟੀ ਨਿਭਾ ਰਿਹਾ ਸੀ, ਇਹਨਾਂ ਨੇ ਬੇਕਿਰਕੀ ਕੀਤੀ ਆ। ਉੱਥੇ ਸੋ ਮੋਟੋ ਲੈਣਾ ਸਾਡਾ ਫਰਜ਼ ਆ। ਤੁਹਾਡੀ ਕੋਈ ਨਿੱਜੀ ਲੜਾਈ ਆ ਤੇ ਪੁਲਿਸ ਨੂੰ ਦੱਸੋ, ਪਰ ਅੱਜ ਆਣ ਕੇ ਮਿਲਣਾ ਤੁਸੀਂ, ਕਿਹਨੇ ਭੇਜਿਆ ਤੁਹਾਨੂੰ ਇੱਥੇ? ਕਿਹਨੇ ਭੇਜਿਆ?
ਉਹ ਤੇ ਮੈਂ ਆਪਣੇ ਵੱਲੋਂ ਆਇਆ।
ਤੁਹਾਨੂੰ ਕਿੱਦਾਂ ਪਤਾ ਮੈਂ ਇੱਥੇ ਆਇਆ? ਮਹਾਰਾਜ, ਮੈਂ ਸਾਰੀ ਗੱਲ ਸਮਝਦਾ।